ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ ਜੀ? ਤੇ ਮੇਰਾ ਵੀਰ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਯਾਰ। ਤੇ ਦਾਣੇ ਪਾਏ ਸੀ ਕਬੂਤਰਾਂ ਨੂੰ, ਖੁੱਡੇ ਵੀ ਸਾਫ਼ ਕਰਨ ਵਾਲੇ ਆ। ਮੈਨੂੰ ਲੱਗਦਾ ਇੱਕ ਬੱਚਾ ਤਾਂ ਚੜ੍ਹ ਗਿਆ ਗੱਡੀ, ਮਰ ਗਿਆ ਇੱਕ ਤਾਂ ਬਾਈ, ਇੱਕ ਹੀ ਰਹਿ ਗਿਆ ਇਹ। ਉਹ ਤਾਂ ਪਹਿਲਾਂ ਹੀ ਡਾਊਨ ਸੀ, ਚੱਕ ਕੇ ਸਿੱਟਦਾ ਮੈਂ ਉਹ। ਤੇ ਇੱਕ ਹੀ ਰਹਿ ਗਿਆ ਇਹ, ਚੱਲ ਦੇਖੀ ਜਾਊ ਜਿਹੜਾ ਹੋਣਾ। ਤੇ ਇਹਦੇ ਵੀ ਦੋਵੇਂ ਠੀਕ ਹੈ, ਉਹ ਸਿੱਟ ਦਈਏ ਬਾਈ। ਲਓ ਬਈ ਮਿੱਤਰੋ, ਬੱਚੇ ਛੱਡਣ ਲੱਗੇ ਆ ਤੇ ਥੋੜ੍ਹੀ ਜਿਹੀ ਗਲਤੀ ਇਹ ਹੋ ਗਈ ਵੀ ਅੱਜ ਪਾਣੀ ਲੇਟ ਪਿਆ। ਇਹਨਾਂ ਨੂੰ ਛੱਡਦੇ ਆ ਤੇ ਫਿਰ ਛੱਡ ਕੇ ਦਿਖਾਵਾਂਗੇ, ਕਿਉਂਕਿ ਫੋਨ ਫੜਨ ਵਾਲਾ ਕੋਈ ਹੈ ਨਹੀਂ। ਆ ਬਈ ਨੂੰ ਸਾਦਾਂ, ਜੇ ਉਹਨੇ ਫੋਨ ਫੜ ਲਿਆ ਤਾਂ। ਲਓ ਬਈ ਮਿੱਤਰੋ, ਰੋਕ ਲਿਆ ਕਰ, ਚਲਾ ਦੇ। ਦਾਣੇ ਵਾਹਵਾ ਲਈ ਫਿਰਦੇ। ਬਹਿ ਗਏ, ਬਹਿ ਗਏ, ਛਤਰੀਆਂ ਲਾ ਦੇ।
ਉਹਦੀ ਗੱਲ।
ਲੋ ਬਈ ਮਿੱਤਰੋ, ਆਹ ਡੱਬਾ ਉੱਡ ਗਿਆ ਇੱਕ ਅੱਜ ਨਵਾਂ। ਚੱਲ ਮੈਂ ਛਤਰੀਆਂ ਲਾਇਆ ਮੈਂ ਨਾਲੇ ਉੱਤੇ ਬੰਨਿਆ ਵਾ ਕਬੂਤਰ ਤੇ ਪਾਸੇ ਨਾ ਜਾਣ ਤਾਂ। ਬਈ ਮਿੱਤਰੋ, ਆਹ ਤਾਂ ਉੱਡ ਕੇ ਬਹਿ ਗਿਆ ਤੇ ਦੂਜਾ ਆ ਜਾਂਦਾ, ਆ ਜਾਂਦਾ। ਇਹਨੂੰ ਪੌਣਾ ਘੰਟਾ ਹੋ ਗਿਆ ਉੱਡੇ ਫਿਰਦੇ ਨੂੰ, ਪੂਰੇ ਅੱਠ ਵਜੇ ਉੱਡਿਆ ਸੀਗਾ ਤੇ ਆਹ ਥੋੜ੍ਹਾ ਜਿਹਾ ਚਿਰ ਉੱਡ ਕੇ ਬਹਿ ਗਿਆ। ਉਹ ਛਤਰੀ ਆ ਗਈ, ਡੋਰ ਵਾਲਾ ਬੰਨਿਆ ਪਿਆ, ਜੇ ਬਹਿ ਜੇ ਤਾਂ। ਲਓ ਵੀ ਮਿੱਤਰੋ, ਬਹਿੰਦਾ ਬਹਿੰਦਾ ਫੇਰ ਉੱਚਾ ਆ ਗਿਆ। ਉਹ ਸ਼ਟਰ ਤੇ ਡਿੱਗਦਾ ਸੀਗਾ, ਕਿਉਂਕਿ ਬੱਚਾ ਨਾ ਪਹਿਲੇ ਦਿਨ ਹੀ ਉੱਡਿਆ ਅੱਜ ਬਈ। ਇਹ ਤਾਂ ਗੇੜੇ ਮਾਰ ਕੇ ਵੀ ਨਹੀਂ ਬੈਠਾ ਸੀ, ਪਰ ਘਰ ਤੋਂ ਪਾਸੇ ਨਹੀਂ ਗਿਆ ਹੈਗਾ।
ਘਰ ਤੋਂ ਪਾਸੇ ਤਾਂ ਜਮਾ ਹੀ ਨਹੀਂ ਗਿਆ ਹੋ ਜਾਂਦਾ। ਤੇ ਆ ਵੀ ਝਾਊ ਜਿਹਾ ਉੱਡ ਖੜਾ ਸੀਗਾ, ਗੇੜੇ ਜਿਹੇ ਮਾਰ ਕੇ ਦੋ ਵਾਰੀ ਬਹਿ ਗਿਆ ਤਾਂ ਜਾਂਦਾ ਇਹ ਵੀ ਉਹਦੇ ਮਗਰੇ ਹੀ, ਤੇ ਦੂਜੇ ਆਪਣੇ ਹੋ ਜਾਂਦੇ। ਲਓ ਬਈ ਮਿੱਤਰੋ, ਡੱਬਾ ਬਾਈ ਆਪਣਾ ਬਹਿ ਗਿਆ ਤੇ ਲਾ ਲਿਆਂਦੇ। ਇਹ ਬੈਠੇ ਹੈ, ਉਹ ਬੈਠੇ ਬਾਈ। ਬਈ ਮਿੱਤਰੋ, ਟਾਈਮ ਹੋ ਗਿਆ ਪੌਣੇ ਤਿੰਨ ਦਾ, ਇੱਕ ਬਹਿ ਗਿਆ ਢਾਈ ਵਜੇ ਬਹਿ ਗਿਆ ਜੀ, ਗੁਲਾਬੀ ਬਗਲਾਂ ਤੇ ਹਰੇ ਪੂੰਝੇ ਵਾਲਾ ਤੇ ਹਰਾ ਢਿੱਡ, ਹਰਾ ਢਿੱਡ ਤੇ ਗੁਲਾਬੀ ਪੂੰਝੇ ਵਾਲਾ ਆ ਗਿਆ, ਇਹ ਬਹਿਣ ਆਇਆ। ਤੇ ਉਹ ਡੱਬੇ ਸਾਰੇ ਹੀ ਉਤਰਦੇ ਆਉਂਦੇ ਆ, ਉਹ ਆ ਗਏ, ਫਿਰ ਦਿਖਾਉਣੇ ਆ ਜਦੋਂ ਨੀਵੇਂ ਆ। ਲਓ ਬਈ ਮਿੱਤਰੋ, ਕਬੂਤਰ ਸਾਰੇ ਬਹਿ ਗਏ ਸੀਗੇ ਪੌਣੇ ਚਾਰ, ਕੋਈ ਸੱਤ ਤਿੰਨ ਵਜੇ ਬਹਿ ਗਿਆ, ਕੋਈ ਸਾਢੇ ਤਿੰਨ, ਪੌਣੇ ਚਾਰ ਵਜੇ ਦੇ ਨੂੰ ਸਾਰੇ ਬਹਿ ਗਏ ਸੀਗੇ। ਲਓ ਬਈ ਮਿੱਤਰੋ, ਕਬੂਤਰ ਤਾਂ ਆਪਣੇ ਗਏ ਆ ਬਹਿ, ਤੇ ਹੁਣ ਆਪਾਂ ਪੱਠੇ ਪਾ ਦਈਏ। ਤੇ ਜੋਤ ਨੂੰ ਮੈਂ ਕਿਹਾ ਯਾਰ ਮੈਂ ਪੱਠੇ ਪਾਉਣਾ ਬਾਈ ਬਣ ਕੇ, ਤੂੰ ਇੱਕ ਮੇਰਾ ਕੰਮ ਕਰ ਬਈ, ਤੂੰ ਦਾਣਾ ਪਾਣੀ ਪਾ ਦੇ। ਉਹ ਆਂਹਦਾ ਚੱਲ ਡੈਡੀ ਮੈਂ ਦਾਣਾ ਪਾਣੀ ਪਾ ਦਿੰਦਾ, ਤੇ ਆਪਾਂ ਪੱਠੇ ਪਾ ਦਈਏ। ਪੱਠੇ ਪਾ ਕੇ ਤੇ ਉਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ, ਪੱਠੇ ਵੱਢਣੇ ਹੀ ਪੈਣੇ ਆ। ਕਬੂਤਰ ਬੈਠੇ ਆਪਣੇ ਪੌਣੇ ਚਾਰ ਵਜੇ ਤੇ ਲੇਟ ਹੋ ਗਿਆ ਸੀ ਕੰਮ, ਤੇ ਬੱਚਿਆਂ ਨੂੰ ਛੋਲੇ ਦੇਣ ਲੱਗੇ ਹੁਣ, ਕਿਉਂਕਿ ਕਬੂਤਰਾਂ ਦਾ ਉਸਤਾਦ ਵੀ ਇੱਥੇ ਸੀ ਅੱਜ, ਉਸਤਾਦ ਵੀ ਪੂਰਾ ਖੁਸ਼ ਸੀ ਆਪਣਾ। ਉਸਤਾਦ ਫਿਰ ਖੁਸ਼ ਹੁੰਦਾ ਹੀ ਜਦੋਂ ਚੇਲੇ ਦੇ ਕਬੂਤਰ ਉੱਡਣ ਤੇ ਉਦੋਂ ਫਿਰ ਪੂਰੇ ਰੰਗ ਢੰਗ ਵਧੀਆ ਹੁੰਦੇ ਆ ਹਨਾ। ਉਸਤਾਦ ਨੂੰ ਵੀ ਐਂ ਹੁੰਦਾ ਵੀ ਠੀਕ ਆ ਯਾਰ ਚੇਲੇ ਦੇ ਕਬੂਤਰ ਉੱਡਦੇ ਆ, ਕਿਉਂਕਿ ਜੇ ਚੇਲੇ ਦੇ ਉੱਡਣਗੇ ਤਾਂ ਫੇਰ ਹੀ ਆ ਉਸਤਾਦ ਦੀ ਵੀ ਉੱਡੀ। ਤੇ ਮਾੜਾ ਜਿਹਾ ਵੀਡੀਓ ਸਾਡਾ ਕੈਮਰਾਮੈਨ ਨਿੱਕਾ ਤੇ ਹੱਲੀ ਜਾਂਦਾ, ਉਹਨੂੰ ਮੈਂ ਹੱਲਣਾ ਤੇ ਛੋਲੇ ਬੱਚਿਆਂ ਨੂੰ ਲੇਟ ਆ, ਦਾਣਾ ਪਾਣੀ ਬਾਈ ਜੀ ਉੱਡ ਕੇ ਆਏ ਕਬੂਤਰਾਂ ਨੂੰ ਹੁਣ ਪਿਆ ਚਾਰ ਵਜੇ। ਕੀ ਟਾਈਮ ਹੋ ਗਿਆ? ਸਾਢੇ ਚਾਰ ਦਾ ਟਾਈਮ, ਪੌਣੇ ਪੰਜ ਦਾ ਹੋ ਗਿਆ, ਲੇਟ ਹੋ ਗਿਆ। ਕਾਰਨ ਇਹ ਆ ਬਾਈ ਫਿਰ ਅੱਜ ਛੋਲੇ ਵੀ ਬੱਚਿਆਂ ਨੂੰ ਲੇਟ ਹੋ ਗਏ, ਬੱਚੇ ਬਹਾਉਣੇ ਆ ਬਸ ਹੁਣ ਇਹਨਾਂ ਨੂੰ ਪਾਵਾਂਗੇ ਪਾਣੀ ਧਾਣੀ ਦੇ ਕੇ। ਤੇ ਉਸਤਾਦ ਵੀ ਅੱਜ ਪੂਰਾ ਖੁਸ਼ ਸੀ ਕਿ ਵੀ ਠੀਕ ਹੈ ਯਾਰ ਵਧੀਆ ਉੱਡਦੇ ਆ ਕਬੂਤਰ, ਠੀਕ ਆ ਠੀਕ ਆ, ਕਰਦੇ ਬੰਦ। ਲੋ ਬਈ ਮਿੱਤਰੋ, ਆ ਬਾਈ ਪਏ ਆ ਬੱਚੇ ਇੱਧਰਲੀ ਛਤਰੀ ਤੇ ਬੈਠੇ ਆ। ਉਹ ਵੱਡੀਆਂ ਕਬੂਤਰੀਆਂ ਪਾਂਗਾ ਪਾਂਗਾ ਤੇ ਇੱਕ ਸਾਥੋਂ ਉੱਡ ਗਈ ਤੇ ਉੱਧਰ ਪੂਰ ਲੋਟ ਕਰਨ ਲੱਗਿਆ ਪਿਆ ਬੰਦਾ। ਤੇ ਉਹ ਕਬੂਤਰੀਆਂ ਵੱਡੀਆਂ ਬਾਈ, ਤੇ ਆ ਸਾਰੇ ਬੱਚੇ, ਇੱਕ ਉੱਡ ਗਈ ਆ ਫਿਰਦੀ ਆ ਜਾਂਦੀ, ਇਹ ਉੱਡ ਗਈ ਆ ਸਾਥੋਂ। ਤੇ ਹਜੇ ਸਾਡੇ ਪੱਠੇ ਵੱਢਣ ਵਾਲੇ ਪਏ। ਕਰ ਲਾ ਬਲਰ ਹੋ ਗਿਆ, ਕਰ ਲਾ ਫੋਕਸ, ਕਰ ਲਾ ਕਰ ਲਾ ਕਰ ਲਿਆ। ਲੈ ਇੱਕ ਮੋਬਾਈਲ ਮਾੜਾ। ਲਓ ਬਈ ਆ ਬੱਚੇ, ਬੱਚੇ ਤਾਂ ਵੈਸੇ ਆਪਣੇ ਕੋਲ ਚੌਵੀ ਪੱਚੀ ਹੋਏ ਪਏ ਆ।
ਕਬੂਤਰ ਅੱਜ ਥੋੜਾ ਲੇਟ ਬਹਿਣ ਕਰਕੇ ਸਾਰਾ ਹੀ ਟਾਈਮ ਢਾਣਾ ਉਲਟ ਹੋ ਗਿਆ ਬਾਈ। ਆਹ ਕਿੱਲਾ ਰਹਿ ਗਿਆ ਪਾਣੀ ਦਾ ਲੱਗਣ ਵਾਲਾ ਤੇ ਪਾਣੀ ਰਵਾਂ, ਲਾਈਟ ਆਊਗੀ ਤੜਕੇ ਇੱਧਰ ਤੇ ਵਾਰੀ ਆਪਣੀ ਸੁਬਾਹ ਤੇ ਵਾਰੀ ਉੱਧਰ ਛੱਡ ਦਿਆਂਗੇ ਤੇ ਪੱਠੇ ਵੱਢਣੇ। ਉਹ ਪੂਰ ਨੂੰ ਲੋਟ ਕਰੀ ਜਾਂਦਾ ਤੇ ਇਸ ਤਾਂ ਇਸ ਬਾਈ ਲੈ ਜੀ ਲਾ ਕੇ ਤੇ ਬੱਚਿਆਂ ਦੇ ਰੰਗ ਰੁੰਗ ਲਾਉਣ ਵਾਲਾ ਬਾਈ, ਨਾਲੇ ਰੰਗ ਲਾ ਦਿਆਂ ਕੱਲ ਨੂੰ ਤੇ ਨਾਲੇ
ਆਲੇ ਹਿਲਦਾ ਹੀ ਨਹੀਂ ਆਲੇ। ਇੱਧਰ ਇੱਧਰ, ਹੈਲੋ।
ਹਾਂ, ਬਸ ਸਵਾਰ ਕੇ ਕੁੱਟਦੇ ਫਿਰ ਇਹ
ਜਿੰਨਾ ਮਰਜ਼ੀ ਜ਼ੋਰ ਲਾ।
ਆ ਫਿਰਦੀ ਕਬੂਤਰੀ। ਉਹ ਵਿਹੜੇ ਵਾਲੇ ਨੇ ਆ ਕਬੂਤਰ ਛੱਡਤੇ ਬਈ ਖੁਨੀ ਕਬੂਤਰੀ, ਕਬੂਤਰ ਬਾਹਰੋਂ ਆਇਆ ਤੇ ਹੈ ਆਪਣੀ ਇਹ। ਡੱਬਿਆਂ ਨੂੰ ਦੇਤਾ ਪਾਣੀ, ਕਿਉਂਕਿ ਇੱਧਰ ਛੱਡੇ ਵੀ ਕਰਕੇ ਤੇ ਪਾਣੀ ਦੇਤਾ ਇਹਨਾਂ ਨੂੰ। ਪਾਣੀ ਦੀ ਟੈਨਸ਼ਨ ਸੀ ਕਿ ਦੂਜਿਆਂ ਨੂੰ ਤਾਂ ਦਾਣਾ ਪਾਣੀ ਚੁੱਕ ਲਿਆ। ਤੇ ਲਓ ਬਾਈ ਮਿੱਤਰੋ, ਨਿੱਕੇ ਬੱਚੇ ਲਾਵਾਂਗੇ ਠਹਿਰ ਕੇ ਤੇ ਆਪਾਂ ਚੱਲੇ ਆਂ ਦਵਾਈ ਲੈਣ। ਉਹ ਕਬੂਤਰੀ ਜਾਲ ਤੇ ਉਤਰ ਗਈ, ਉਹ ਨਿਕਲ ਗਈ ਸੀ, ਜੋਤ ਦੇ ਹੱਥ 'ਚੋਂ ਉੱਡ ਕੇ ਬੈਠੀ ਆ। ਤੇ ਬਾਈ ਜੀ ਪਸ਼ੂਆਂ ਦਾ ਵੀ ਨਿਬੇੜਿਆ ਪਿਆ ਕੰਮ, ਧੂੰਆਂ ਧਾਂਗਾ ਪਾਂਗਾ ਪੰਗਾ ਤੇ ਇਕੱਲੇ ਪੱਠੇ ਪਾਉਣ ਵਾਲੇ ਰਹਿ ਗਏ ਸੁਬਾਹ ਵਾਲੇ, ਉਹ ਪਾ ਦਿਆਂਗੇ। ਤੇ ਬੱਚਿਆਂ ਨੂੰ ਛੋਲੇ ਛੋਲੇ ਦਿੱਤੇ, ਪੱਠੇ ਸੁਬਾਹ ਦੇ ਹੁਣ ਵੱਢੇ ਆ ਬਾਈ। ਤੇ ਕੰਮ ਉਲਝ ਜਾਂਦਾ ਕਿਉਂਕਿ ਕਬੂਤਰਾਂ ਕਰਕੇ ਨਾ ਥੋੜ੍ਹਾ ਜਿਹਾ। ਇੱਕ ਮੇਰੇ ਕੋਲ ਮੋਬਾਇਲ ਨਿਕੰਮਾ ਤੇ ਇੱਕ ਸੁਬਾਹ ਵਾਰੀ ਆ ਤੇ ਇੱਕ ਬਈ ਮੋਟਰ ਚੱਲਦੀ ਸੀ, ਮੋਟਰ ਚੱਲਦੀ ਸੀਗੀ ਤੇ ਉਹ ਰਹਿ ਗਿਆ ਥੋੜ੍ਹਾ ਜਿਹਾ, ਤੇ ਚੱਲ ਸੁਬਾਹ ਚੱਲ ਪਊ ਮੋਟਰ ਲੱਗ ਜੂਗਾ ਸੁਬਾਹ। ਇੱਧਰ ਵਾਰੀ ਉੱਧਰ ਲਾ ਦਿਆਂਗੇ, ਵੈਸੇ ਵਾਰੀਆਂ ਜ਼ਿਆਦਾ ਉੱਧਰ ਹੀ ਲੱਗੀਆਂ ਹੁਣ, ਇੱਧਰ ਪਾਣੀ ਗਾਂਹ ਨੂੰ ਵਾਰੀ ਦਾ ਹਿਸਾਬ ਕਿਤਾਬ ਵੇਖ ਕੇ ਲਿਆਵਾਂ। ਬਾਈ ਜੀ ਆਪਾਂ ਬੈਠੇ ਹਾਂ ਡਾਕਟਰ ਦੇ, ਡਾਕਟਰ ਕੋਲੇ ਲੈਣ ਆਏ ਆ ਦਵਾਈ ਤੇ ਡਾਕਟਰ ਸਾਹਿਬ ਗਾਂਹ ਡਾਕਟਰ ਸਾਹਿਬ ਦੇ ਰਿਸ਼ਤੇਦਾਰ ਆਏ ਬੈਠੇ ਆ ਤੇ ਆਪਾਂ ਲੈ ਕੇ ਦਵਾਈ ਤੇ ਫਿਰ ਚੱਲਦੇ ਆ। ਬਾਈ ਮਿੱਤਰੋ ਆਪਾਂ ਚੱਲ ਪਏ ਨਹਿਰ ਤੇ ਪਾਣੀ ਲੈਣ, ਤੇ ਨਹਿਰ ਤੇ ਭੀੜ ਵੀ ਹੁੰਦੀ ਆ ਇਸ ਵੇਲੇ, ਤੇ ਕਿਉਂਕਿ ਬੱਚਿਆਂ ਨੂੰ ਛੋਲੇ ਛੂਲੇ ਦੇਣੇ ਹੀ, ਇੱਕ ਕਬੂਤਰ ਬੈਠੇ ਲੇਟ ਤੇ ਪੱਠਿਆਂ ਨੂੰ ਵੀ ਫਿਰ ਲੇਟ ਵਿਹਲੇ ਹੋਏ ਤੇ ਜਾ ਰਹੇ ਆ ਨਹਿਰ ਤੇ, ਨਾਲੇ ਸੂਏ 'ਚ ਪਾਣੀ ਵੇਖਿਆ ਜਾਊਗਾ ਬਈ ਕਿੰਨਾ ਕਾ, ਤੇ ਸੁਬਾਹ ਆਪਣੀ ਵਾਰੀ ਆ। ਆਪਾਂ ਭਰਨਾ ਪਰਲੇ ਪਰਲੇ ਨਲਕੇ ਤੋਂ ਭਰਾਂਗੇ। ਲਓ ਬਈ ਮਿੱਤਰੋ, ਬੱਚੇ ਲਾਵਾਂਗੇ ਸੱਤ ਸਾਢੇ ਸੱਤ ਵਜੇ ਹਨੇਰੇ ਹੋਏ। ਚਲੋ ਬਾਈ ਠੀਕ ਹੈ ਜੀ, ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਵੀਰ ਬਣ ਕੇ ਯਾਰ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਹ ਵੇਖੋ ਬਲਤੇਜ ਦਾ ਮੁੰਡਾ ਇਹ, ਉਹ ਮੇਰੇ ਆ, ਆ ਵੀ ਮੇਰਾ ਹੈ। ਚਲੋ ਠੀਕ ਹੈ ਬਾਈ ਜੀ, ਹੁਣ ਆਪਾਂ ਕਰਦੇ ਹਾਂ ਵਲੌਗ ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ ਵੀਰੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਾਨਵਰ ਆਪਣੇ ਬੈਠੇ ਆ, ਲਾਵਾਂਗੇ ਸੱਤ।